ਜੋ 13 ਫਰਵਰੀ ਤੋਂ ਇਹ ਸੰਘਰਸ਼ ਚੱਲਣ ਡਿਆ, ਜਿਹੜਾ ਦਿੱਲੀ ਸਰਕਾਰ ਨੇ ਦੋਹਰੀ ਵਾਰੀ ਕਿਸਾਨਾਂ ਨੂੰ ਆਪਣੇ ਵੱਲ ਨੂੰ ਫੇਰ ਸੱਦਣ ਦਾ ਇੱਕ ਪ੍ਰਣ ਇਹਨਾਂ ਕੀਤਾ ਕਿ ਅਸੀਂ ਮੰਗਾਂ ਤੁਹਾਡੀਆਂ ਨਹੀਂ ਮੰਨਣੀਆਂ। ਇਹਦੇ ਵਿੱਚ ਕਿਸਾਨ ਜਿਹੜੇ ਉਹ ਵੱਡੀ ਗਿਣਤੀ ਪੰਜਾਬ ਤੋਂ ਚੱਲੇ ਸੀ, ਹਰਿਆਣੇ ਤੋਂ ਚੱਲੇ ਸੀ, ਪਰ ਇਹਨਾਂ ਸਰਕਾਰਾਂ ਦੀ ਤਸ਼ੱਦਦ ਦਾ ਕਰਕੇ ਕਿਸਾਨ ਜਿਹੜੇ ਇਹਨਾਂ ਬਾਰਡਰਾਂ 'ਤੇ ਬਹਾਏ ਹੋਏ ਆ। ਅਸੀਂ ਨੌਜਵਾਨ ਪੀੜ੍ਹੀ ਨੂੰ ਬੇਨਤੀ ਕਰਨੀ ਚਾਹੁੰਦੇ ਕਿ ਵੇਖੋ ਤੁਸੀਂ, ਤੁਹਾਡੇ ਬਜ਼ੁਰਗ ਜਿਹੜੇ ਆ ਉਹ ਉੱਥੇ ਲੜਾਈ ਲੜ ਰਹੇ ਆ ਔਰ ਜਿਹੜੀ ਸਾਡੀ ਨੌਜਵਾਨ ਪੀੜ੍ਹੀ ਆ ਉਹ ਵੀ ਇਹਦੇ ਵਿੱਚ ਵੱਡਾ ਸਹਿਯੋਗ ਉਹਨਾਂ ਨਿਭਾਇਆ। ਔਰ ਅਗਾਂਹ ਵੀ ਇਹਨਾਂ ਨੂੰ ਬੇਨਤੀ ਕਰਦੇ ਹਾਂ ਕਿ ਤੁਸੀਂ ਮੇਲਾ ਜਿਹੜਾ ਅਨੰਦਪੁਰ ਸਾਹਿਬ ਵਾਲਾ ਵਾ ਉਹ ਆਪਾਂ ਵੇਖ ਲੈਣਾ, ਹੋਰ ਦੋ ਚੌਂ ਦਿਨਾਂ ਤੋਂ ਤਗੜੇ ਹੋ ਕੇ ਇੱਥੇ ਸਹਿਯੋਗ ਕਰੀਏ, ਕਿਉਂਕਿ ਆਪਣੀ ਕਿਸਾਨੀ ਤੇ ਜਵਾਨੀ ਜਿਹੜੀ ਬਚਾਉਣੀ ਆ ਆਪਾਂ, ਨਸਲਾਂ ਆਪਾਂ ਆਪਣੀਆਂ ਬਚਾਉਣੀਆਂ। ਇਸ ਕਰਕੇ ਸਾਨੂੰ ਇਹ ਸੰਘਰਸ਼ ਜਿੱਤਣਾ ਬਹੁਤ ਜ਼ਿਆਦਾ ਜ਼ਰੂਰੀ ਆ, ਕਿਉਂਕਿ ਸਰਕਾਰਾਂ ਜਿਹੜੀਆਂ ਦੀ ਨੀਤੀ ਮਾੜੀ ਆ, ਉਹ ਇਹ ਕਹਿੰਦੀਆਂ ਕਿ ਕਿਸਾਨ ਜਿਹੜਾ ਨੂੰ ਘਰਾਂ 'ਚ ਡੱਕ ਕੇ ਜਾਂ ਕਿਸਾਨੀ ਦੀ ਜਵਾਨੀ ਨੂੰ ਨਸ਼ੇ ਵਿੱਚ ਲਾ ਕੇ ਇਹਨਾਂ ਲੋਕਾਂ ਨੂੰ ਬਰਬਾਦ ਕੀਤਾ ਜਾਵੇ। ਤਾਂ ਕਰਕੇ ਇਹ ਸੰਘਰਸ਼ ਜਿਹੜੀਆਂ ਕਿਸਾਨ ਜਥੇਬੰਦੀਆਂ ਉਹ ਲੜ ਰਹੀਆਂ ਨੇ ਕਿ ਅਸੀਂ ਆਪਣੀ ਕਿਸਾਨੀ ਔਰ ਜਵਾਨੀ ਨੂੰ ਬਚਾ ਸਕੀਏ, ਕਿਉਂ ਸਾਡੀ ਕਿਸਾਨੀ ਦੇ ਨਾਲ ਨਾਲ ਸਾਡੀ ਜਵਾਨੀ ਬਚਾਉਣੀ ਵੀ ਜ਼ਰੂਰੀ ਆ। ਇਹਨਾਂ ਸਰਕਾਰਾਂ ਦੀਆਂ ਗਲਤ ਨੀਤੀਆਂ ਦੇ ਕਾਰਨ ਜਿਹੜਾ ਕਿਸਾਨ ਆ ਉਹ ਵੀ ਘਾਟੇ ਜਾ ਰਿਹਾ, ਜਿਹੜਾ ਸਾਡਾ ਜਵਾਨ ਆ ਉਹ ਕੁਝ ਬਾਹਰਲਿਆਂ ਦੇਸ਼ਾਂ ਵੱਲ ਨੂੰ ਰੁਝਾਨ ਕਰ ਲਿਆ ਨੇ, ਬਾਹਰ ਨੂੰ ਚਲੇ ਗਏ ਜਿਹੜੇ ਚੰਗੇ ਮੁੰਡੇ ਪੜ੍ਹੇ ਲਿਖੇ। ਕੁਛ ਜਿਹੜੀ ਸਾਡੀ ਨੌਜਵਾਨ ਪੀੜ੍ਹੀ ਇਹਨਾਂ ਨੇ ਨਸ਼ੇ ਦੇ ਵਿੱਚ ਧੱਕੀ ਆ, ਕਿਉਂਕਿ ਸਾਡੇ ਪਰਿਵਾਰਾਂ ਨੂੰ ਕੰਮ ਕੋਈ ਨਹੀਂ ਹੈਗਾ, ਕੋਈ ਨੌਕਰੀ ਨਹੀਂ, ਕੋਈ ਇੰਡਸਟਰੀ ਨਹੀਂ, ਕੋਈ ਫੈਕਟਰੀ ਨਹੀਂ ਇਹਨਾਂ ਪੰਜਾਬ ਦੇ ਵਿੱਚ ਲਾਈ। ਖਾਸ ਕਰਕੇ ਸਾਡਾ ਮਾਝੇ ਦਾ ਏਰੀਆ ਜਿਹੜਾ ਉਹ ਇਹਨਾਂ ਸਹੂਲਤਾਂ ਤੋਂ ਵਾਂਝਾ ਰੱਖਿਆ। ਇਹਨਾਂ ਦੀ ਇੱਕ ਪਲਾਨ ਤਹਿਤ ਸਾਰਾ ਸਰਕਾਰਾਂ ਇਹ ਕੰਮ ਕਰ ਰਹੀਆਂ। ਅਸੀਂ ਸਰਕਾਰ ਨੂੰ ਵੀ ਇਹ ਚੇਤਾਵਨੀ ਦੇਣੀ ਚਾਹੁੰਦੇ ਕਿ ਜਿਹੜੇ ਕਿਸਾਨਾਂ ਦੀਆਂ ਜਾਇਜ਼ ਮੰਗਾਂ ਉਹਨਾਂ ਨੂੰ ਮੰਨਿਆ ਜਾਵੇ। ਕੋਈ ਕਿਸਾਨ ਨਜਾਇਜ਼ ਮੰਗ ਨਹੀਂ ਮੰਨਦਾ, ਇਸ ਕਰਕੇ ਕੋਈ ਗਲਤ ਮੰਗ ਨਹੀਂ ਹੈਗੀ, ਜਿਹੜੀ MSP ਉਹ ਸਾਡੀ ਲਾਗੂ ਕੀਤੀ ਜਾਵੇ। ਇੰਨੀਆਂ ਗੱਲਾਂ ਨਾਲ ਵਾਹਿਗੁਰੂ ਜੀ ਕਾ ਖਾਲਸਾ।
ਹਾਂਜੀ, ਆਪਾਂ 13 ਤਰੀਕ ਤੋਂ ਜਿਹੜਾ ਇੱਥੇ ਸੰਘਰਸ਼ ਚੱਲ ਰਿਹਾ ਖਨੌਰੀ ਬਾਰਡਰ ਤੇ, 13 ਤੇ 14 ਤੇ 21 ਤਰੀਕ ਨੂੰ ਜਿਹੜਾ ਵੱਡੇ ਪੱਧਰ ਤੇ ਇੱਥੇ ਜਿਹੜਾ ਵਾ ਇਹ ਸੈਂਟਰ ਸਰਕਾਰ ਜਿਹੜੀ ਉਹਨੇ ਆਪਣਾ ਨਾਲ ਜਿਹੜੀ ਖੱਟੜ ਸਰਕਾਰ ਆ, ਦੋਵਾਂ ਨੇ ਮਿਲ ਕੇ ਜਿਹੜਾ ਕਿਸਾਨਾਂ ਤੇ ਤਸ਼ੱਦਦ ਕੀਤਾ ਸੀ। ਅਸੀਂ ਮੌਕੇ ਤੇ ਹਾਜ਼ਰ ਸੀ। ਇੱਥੇ ਜਿਹੜਾ ਸ਼ੁਭਕਰਨ ਸਿੰਘ ਜਿਹੜਾ ਵੀਰ ਆਪਣਾ 21 ਤਰੀਕ ਨੂੰ ਜਿਹੜਾ ਗੋਲੀ ਮਾਰ ਕੇ ਉਹਦੀ ਹੱਤਿਆ ਕੀਤੀ ਗਈ ਆ। ਬਹੁਤ ਮਾੜੀ ਘਟਨਾ ਇਹਨਾਂ ਕੀਤੀ ਆ ਦੋਵਾਂ ਸਰਕਾਰਾਂ ਨੇ। ਇਹਨਾਂ ਇਹੋ ਜਿਹੇ ਤਰੀਕੇ ਅਪਣਾਏ ਆ ਜਿੱਦਾਂ ਕਿਸੇ ਦੂਜੇ ਦੇਸ਼ ਨਾਲ ਜੰਗ ਲੱਗੀ ਹੁੰਦੀ ਆ, ਤੇ ਇਹਨਾਂ ਆਪਣੇ ਦੇਸ਼ ਦੇ ਬਸ਼ਿੰਦੇ ਨਹੀਂ ਸਮਝਿਆ। ਜਿਹੜੇ ਆਪਣੇ ਲੋਕ ਆ, ਕਿਸਾਨ ਵੀਰ ਜਿਹੜੇ ਆਪਣੇ ਹੱਕ ਮੰਗਣ ਲਈ ਇੱਥੇ ਗਏ ਸੀ, ਉਹਨਾਂ ਨੂੰ ਆਪਣੇ ਦੇਸ਼ ਦੇ ਬਸ਼ਿੰਦੇ ਨਹੀਂ ਸਮਝਿਆ, ਸਗੋਂ ਇਹਨਾਂ ਦੂਜੇ ਦੇਸ਼ਾਂ ਵਾਲਾ ਵਿਵਹਾਰ ਕੀਤਾ, ਜਿਵੇਂ ਕਿ ਬਹੁਤ ਵੱਡੀ ਜੰਗ ਤਗੜੀ ਦੂਜੇ ਦੇਸ਼ ਨਾਲ ਲੱਗੀ ਹੋਵੇ, ਪਤਾ ਨਹੀਂ ਕਿੱਡਾ ਕੁ ਤਗੜਾ ਮਸਲਾ ਹੋਵੇ ਜਿਹੜਾ ਕਿਸਾਨਾਂ ਦੇ ਨਾਲ ਇਹ ਤਸ਼ੱਦਦ ਕਰ ਰਹੀ ਆ। ਕਿਸਾਨ ਤੇ ਸ਼ਾਂਤਮਈ ਬਹਿ ਕੇ ਆਪਣਾ ਧਰਨਾ ਪ੍ਰਦਰਸ਼ਨ ਸ਼ਾਂਤਮਈ ਕਰਕੇ ਤੇ MSP guarantee ਕਾਨੂੰਨ, ਸਵਾਮੀਨਾਥਨ ਦੀ ਰਿਪੋਰਟ ਤੇ ਕਰਜ਼ਾ ਮੁਕਤੀ ਚਾਹੁੰਦੇ ਆ। ਕੋਈ ਜੰਗ ਲੜਨ ਨਹੀਂ ਆਏ ਇੱਥੇ ਸਰਕਾਰਾਂ ਦੇ ਨਾਲ, ਜਿਹੜਾ ਤੁਸੀਂ ਸਾਡੇ ਤੇ ਗੋਲੇ ਬੰਬ ਵਰਤਾ ਰਹੇ ਜੇ। ਇਸ ਕਰਕੇ ਅਸੀਂ ਸਰਕਾਰਾਂ ਨੂੰ ਦੱਸਣਾ ਚਾਹੁੰਦੇ ਹਾਂ ਵੀ ਜੇ ਸਾਡੀਆਂ ਮੰਗਾਂ ਨਾ ਮੰਨੀਆਂ ਤੇ ਜਿਹੜਾ ਸੰਘਰਸ਼ ਆ ਇਸ ਤੋਂ ਵੱਧ ਤਿੱਖਾ ਕੀਤਾ ਜਾਊਗਾ।